ਅਸਲ ਮੁੱਦਾ ਹੈਗਾ ਮੇਰਾ ਡਾਕਟਰ ਗੁਰਜਿੰਦਰ ਸਿੰਘ ਰੰਗਰੇਟਾ ਤੇ ਅੱਜ, ਕਿਉਂ ਆਪਾਂ ਸੱਚ ਤੇ ਪਹਿਰਾ ਦਿੱਤਾ ਪਹਿਲਾਂ ਵੀ ਤੇ ਸੱਚ ਤੇ ਪਹਿਰਾ ਦੇਵਾਂਗੇ ਤੇ ਸੱਚ ਤੇ ਦਿੰਦੇ ਤੇ ਦਿੰਦੇ ਰਵਾਂਗੇ। ਜਿਸ ਦਿਨ ਸੁਖਵਿੰਦਰ ਪੀਪੀ ਨੂੰ ਇਹਨੇ ਕਮੈਂਟ ਕੀਤਾ ਹੈ ਗੁਰਜਿੰਦਰ ਰੰਗਰੇਟੇ ਨੇ, ਤੇ ਸੁਖਵਿੰਦਰ ਪੀਪੀ ਮੇਰੇ ਕੋਲੇ ਰਿਹਾ, ਜੂਨੀਅਰ ਰਿਹਾ ਮੇਰਾ ਉਹ, ਉਹਦਾ ਮੈਨੂੰ ਫੋਨ ਆਇਆ ਵੀ ਚੌਧਰੀ ਤੂੰ ਹਰ ਵਕਤ ਯਾਰ ਚੁੱਪ ਕਰਾ ਦੇਣਾ ਹੁੰਦਾ ਸਾਨੂੰ, ਵੀ ਯਾਰ ਨਹੀਂ ਯਾਰ ਛੱਡੋ ਪਰਾਂ, ਨਹੀਂ ਛੱਡੋ। ਹੁਣ ਤੁਸੀਂ ਆਹ ਤੁਹਾਨੂੰ ਮੈਂ ਕਮੈਂਟ ਭੇਜਣ ਲੱਗਾ, ਕਹਿੰਦਾ ਇਹਦਾ ਕਮੈਂਟ ਦੇਖ ਲਓ। ਉਹਨੇ ਮੈਨੂੰ ਸੈਂਡ ਕੀਤਾ ਕਮੈਂਟ, ਮੈਂ ਪੜ੍ਹਿਆ ਤੇ ਮੈਨੂੰ ਕਮੈਂਟ ਚੰਗਾ ਨਹੀਂ ਲੱਗਾ ਯਾਰ। ਉਹ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਵੀਰ ਸਾਰੇ, ਠੀਕ ਹੈ ਨਾ ਜੀ। ਇਹ ਰੁਤਬਾ ਕੀ ਹੈ ਇਹਨਾਂ ਦਾ? ਧੀਆਂ, ਭੈਣਾਂ, ਮਾਵਾਂ ਤੇ ਘਰ ਵਾਲੀਆਂ, ਇਹ ਤਿੰਨ ਰੂਪ ਹੈ। ਭਲਾ ਤਾਂ ਧੀ ਤੇ ਲਾ ਲਓ, ਭਲਾ ਭੈਣ ਤੇ ਲਾ ਲਓ, ਭਲਾ ਮਾਂ ਤੇ ਲਾ ਲਓ ਤੇ ਭਲਾ ਘਰ ਵਾਲੀ ਤੇ ਲਾ ਲਓ, ਚਾਰ ਰੂਪ ਹੈ ਲੇਡੀਜ਼ ਦੇ। ਇਹ ਸਭ ਦੇ ਘਰੇ ਹੈਗੀਆਂ, ਕਿਸੇ ਦੇ ਮਾਂ ਦੇ ਰੂਪ 'ਚ ਹੈਗੀ ਹੈ, ਕਿਸੇ ਦੇ ਘਰ ਵਾਲੀ ਰੂਪ 'ਚ ਹੈਗੀ ਹੈ, ਕਿਸੇ ਦੇ ਭੈਣ ਦੇ ਰੂਪ 'ਚ ਹੈ ਤੇ ਕਿਸੇ ਦੇ। ਇਸ ਕਰਕੇ ਯਾਰ ਆਹ ਜਿਹੜੀ ਕੋਈ ਕਮੈਂਟ ਬਾਜੀ ਕਰਦੇ ਉਹਨਾਂ ਨੇ, ਜਾਂ ਤਾਂ ਸਹੀ ਆਈਡੀਆਂ ਤੇ ਸਹੀ ਮਾਂ ਦਾ ਦੁੱਧ ਪੀਤਾ ਨਾ, ਸਹੀ ਆਈਡੀ ਬਣਾਓ ਯਾਰ ਸਾਡੇ ਵਾਂਗੂ। ਸਹੀ ਆਈਡੀ ਸਾਡੀ ਚੌਧਰੀ ਕ੍ਰਿਸ਼ਨ ਲਾਲ ਮੇਰੀ ਸਹੀ ਆਈਡੀ ਹੈ, ਕਦੇ ਵੀ ਦੱਸ ਦਿਓ ਮੇਰਾ ਕੋਈ ਕਮੈਂਟ ਆਇਆ ਹੋਵੇ। ਤੇ ਜਦੋਂ ਤੁਸੀਂ ਆਈਡੀਆਂ ਤੇ ਫਿਰ ਪ੍ਰੈਸ਼ਰ ਪਾਉਂਦੇ ਹੋ, ਆਈਡੀਆਂ ਜਾਲੀ ਬਣਾ ਲੈਂਦੇ ਹੋ ਤੇ ਉਹਦੇ ਤੇ ਸੰਤ ਭਿੰਡਰਾਂ ਵਾਲਿਆਂ ਦੀ ਫੋਟੋ ਲਾ ਦਿੰਦੇ ਹੋ, ਉਹਨਾਂ ਨੂੰ ਵੀ ਕਿਉਂ ਬਦਨਾਮ ਕਰਦੇ ਹੋ ਯਾਰ? ਇਹ ਬਹੁਤ ਆਈਡੀਆਂ ਸਾਡੇ ਕੋਲੇ, ਦਿਖਾ ਦਾਂਗੇ ਤੁਹਾਨੂੰ। ਡਾਕਟਰ ਗੁਰਜਿੰਦਰ ਰੰਗਰੇਟੇ ਨੇ ਜਦੋਂ ਇਹ ਕਮੈਂਟ ਲਿਖਿਆ ਹੈ ਤੇ ਸੁਖਵਿੰਦਰ ਪੀਪੀ ਨੇ ਮੈਨੂੰ ਫੋਨ ਕੀਤਾ ਵੀ ਚੌਧਰੀ ਸਾਹਿਬ ਆਹ ਦੇਖ ਲਓ। ਮੈਂ ਸੁਖਵਿੰਦਰ ਨੂੰ ਇਹ ਗੱਲ ਕਹੀ, ਸੁਖਵਿੰਦਰ ਪੀਪੀ ਕਹਿੰਦਾ ਮੈਂ ਤੁਹਾਨੂੰ ਤਾਂ ਗੱਲ ਕਹਿ ਰਿਹਾ, ਮੈਂ ਤੁਹਾਡੇ ਕੋਲੇ ਰਿਹਾ ਤੇ ਤੁਸੀਂ ਪੁਲਿਸ ਪੀੜਤ ਪਰਿਵਾਰ ਐਸੋਸੀਏਸ਼ਨ ਦੇ ਪ੍ਰਧਾਨ ਹੋ ਪੰਜਾਬ ਦੇ, ਕੱਲ੍ਹ ਨੂੰ ਤੁਸੀਂ ਮੈਨੂੰ ਕਹੋਗੇ ਵੀ ਚੌਧਰੀ ਮਾੜੀ ਜਿਹੀ ਮੈਨੂੰ ਦੱਸ ਦਿੰਦਾ ਯਾਰ। ਜਦੋਂ ਉਹਨੇ ਮੈਂ ਕਮੈਂਟ ਛੱਡਿਆ ਤੇ ਕਮੈਂਟ ਮੈਂ ਦੇਖਿਆ ਵੀ ਕਮੈਂਟ ਮਾੜਾ ਸੀ, ਧੀ ਭੈਣ ਨੂੰ ਟਾਰਗੇਟ ਕਰਨਾ ਮਾੜਾ ਹੈ, ਸਭ ਦੀਆਂ ਧੀਆਂ ਭੈਣਾਂ ਸਾਂਝੀਆਂ, ਤੇ ਮੈਂ ਉਹਨੂੰ ਕਿਹਾ ਵੀ ਮੈਂ ਤੇਰੀ ਸਪੋਰਟ ਤੇ ਖੜਾ, ਪਰਚਾ ਦਰਜ ਕਰਾ ਦੇ, ਮੈਂ ਗੱਲ ਕਰਦਾ। ਤੇ ਉੱਥੋਂ ਸੀਨੀਅਰ ਅਫਸਰ ਨਾਲ ਮੇਰੀ ਲੁਧਿਆਣੇ ਨਾਲ ਗੱਲ, ਮੈਂ ਝੂਠ ਨਹੀਂ ਮਾਰਦਾ ਹੁੰਦਾ ਕਦੇ, ਮੇਰੀ ਗੱਲ ਹੋਈ ਹੈ ਸੀਨੀਅਰ ਅਫਸਰ ਨਾਲ। ਉਹਨਾਂ ਨੂੰ ਮੈਂ ਕਿਹਾ ਜੀ ਸੁਖਵਿੰਦਰ ਪੀਪੀ ਦੇ ਆਹ ਕੋਈ ਗੱਲਬਾਤ ਹੋਈ ਹੈ, ਕਿਸੇ ਨੇ ਕਮੈਂਟ ਕੀਤਾ ਤੇ ਜੇ ਬਣਦੀ ਹੈ ਤੇ ਕਾਰਵਾਈ ਕਰ ਦਿਓ। ਉਹ ਕਹਿੰਦੇ ਠੀਕ ਹੈ, ਉਹਨਾਂ ਨੇ ਪਰਚਾ ਵੀ ਦਰਜ ਕੀਤਾ। ਹੁਣ ਗੱਲ ਆ ਗਈ ਕਿ ਗੁਰਜਿੰਦਰ ਰੰਗਰੇਟੇ ਦੀ ਪਰਚੇ ਦੀ ਆੜ ਦੇ ਵਿੱਚ ਤੁਸੀਂ ਐਸਸੀ ਸਮਾਜ ਦੇ ਸਾਰੇ ਵਰਗ ਦੀਆਂ ਧੀਆਂ ਭੈਣਾਂ ਜਿਹੜੀਆਂ ਸਭ ਦੀਆਂ ਸਾਂਝੀਆਂ, ਮਾਨਸ ਕੀ ਜਾਤ ਸਭੇ ਏਕ ਪਛਾਨਵੋ, ਸਾਰਿਆਂ ਦਾ ਖੂਨ ਬਰਾਬਰ ਹੀ ਹੈ, ਸਾਰੇ ਇੱਕ ਹੈ, ਜਾਤਾਂ ਹੀ ਖਤਮ ਹੋ ਗਈਆਂ ਸੀ।
ਉਹਦੇ ਵਿੱਚ ਕਮੈਂਟ ਕੀਤਾ ਤੇ ਮੈਂ ਇਹਨਾਂ ਨੂੰ ਕਿਹਾ ਵੀ ਠੀਕ ਆ, ਬਣਦਾ, ਨਾਲੇ ਇਹ ਟਿਕ ਜੂਗਾ ਥੋੜ੍ਹਾ ਜਿਹਾ। ਇਹ ਹੁਣ ਆਹ ਮੇਰੀ ਦੁਬਾਰਾ ਦੁਬਾਰਾ ਗੱਲ ਸੁਣ ਲਿਓ, ਮੈਂ ਉਹਨੂੰ ਇਹੀ ਗੱਲ ਕਹੀ ਹੈ ਵੀ ਕਰਾ ਦਿਓ, ਟਿਕ ਜੂਗਾ, ਕਿਉਂਕਿ ਇਹ ਸਾਰਿਆਂ ਨੂੰ ਯਾਰ ਬਦਨਾਮ ਕਰ ਰਿਹਾ ਇਹ ਬੰਦਾ। ਜਿਹੜਾ ਇਹਨੂੰ ਸਮਝਾਉਂਦਾ ਸੀ ਨਾ ਕੋਈ, ਉਹਨੂੰ ਇਹ ਸੀਗਾ, ਉਹ ਇਹ ਸਮਝਦਾ ਸੀਗਾ ਡਾਕਟਰ ਕਿ ਯਾਰ ਫੇਮ ਲੈਣ ਦੀ ਖਾਤਰ ਚੌਧਰੀ ਮੈਨੂੰ ਕਹਿੰਦਾ ਵੀ ਆਹ ਨਾ ਕੁਛ ਕਰਿਆ ਕਰ ਯਾਰ। ਹੁਣ ਆ ਗਿਆ ਨਜ਼ਾਰਾ। ਜਦੋਂ ਸੁਖਵਿੰਦਰ ਦਾ ਫੋਨ ਆ, ਮੈਂ ਸੁਖਵਿੰਦਰ ਨੂੰ ਕਿਹਾ ਵੀ ਪਰਚਾ ਦਰਜ ਕਰਾ ਦਿਓ, ਠੀਕ ਹੈ, ਕਰਾਓ ਪਰਚਾ ਦਰਜ, ਅਸੀਂ ਸਪੋਰਟ ਕਰਾਂਗੇ ਤੁਹਾਡੀ। ਪਰ ਜਿਹੜਾ ਉਹਨੇ ਕੀਤੀ ਸੀ, ਉਹਨੇ ਕੋਈ ਗਲਤੀ ਕੀਤੀ ਹੈ, ਉਹਨੂੰ ਸਜ਼ਾ ਮਿਲ ਗਈ ਬਾਈ, ਜੇਲ੍ਹ ਵੀ ਗਿਆ, ਠੀਕ ਹੈ। ਆ ਨਾ ਯਾਰ ਵਿੱਚ ਖਰਾਬ ਨਾ ਕਰੋ, ਠੀਕ ਹੈ। ਇਹ ਨਾ ਖਰਾਬ ਨਾ ਵਿੱਚ ਆ ਕੇ, ਕਿਉਂਕਿ ਮੈਂ ਤੁਹਾਡੀਆਂ ਨਾ ਇਹ ਜਿਹੜੇ ਕਮੈਂਟ ਕੂੰਟ ਜਿਹੜੇ ਕੋਈ ਜਿਹੜਾ ਆ ਗਈਆਂ ਵਿੱਚ ਆ ਗਈਆਂ, ਮੈਂ ਤੁਹਾਡੇ ਕਮੈਂਟ ਪੜ੍ਹਨੇ ਨਹੀਂ, ਠੀਕ ਹੈ ਨਾ। ਮੈਨੂੰ ਆਪਦੀ ਨਾ ਚਾਲ ਨਾਲ ਚੱਲਣ ਦਿਓ, ਜਿਹੜੀ ਮੈਂ ਗੱਲ ਕਰਨਾ ਨਾ ਉਹ ਸੁਣ ਲਿਓ। ਗੁਰਮੀਤ ਸਿੰਘ ਅਣਜਾਣ ਸਾਹਿਬ, ਬਹੁਤ ਤੁਸੀਂ ਮੇਰਾ ਖਿਆਲ ਪੜ੍ਹੇ ਲਿਖੇ ਵੀ ਹੋ, ਗੁਣ ਗਿਆਨੀ ਵੀ ਹੋ, ਤੇ ਤੁਸੀਂ ਮੇਰੇ ਸਤਿਕਾਰਯੋਗ ਹੋ। ਜੇ ਰੰਗਰੇਟਾ ਤੁਹਾਨੂੰ ਨਹੀਂ ਪਤਾ ਵੀ ਉਹਦਾ ਕੀ ਹੋਇਆ, ਉਹ ਯਾਰ ਹੋ ਵੀ ਗਿਆ, ਉਹਦਾ ਪਰਚਾ ਹੋ ਗਿਆ। ਹੁਣ ਜੇ ਕੋਈ ਹੋਰ ਬੋਲੂਗਾ ਤਾਂ ਫਿਰ ਸਾਰਿਆਂ ਨੂੰ ਬਰਾਬਰ ਹੀ ਆ ਵਾਹਣ ਭਜਦਿਆਂ ਨੂੰ। ਇਸ ਕਰਕੇ ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ ਪਰਚਾ ਦਰਜ ਕਰਾ। ਮੇਰੀ ਉੱਥੋਂ ਦੇ SHO ਨਾਲ ਗੱਲ ਵੀ ਹੋਈ, ਮੈਂ ਕਿਹਾ ਵੀ ਪਰਚਾ ਦੇ ਦਿਓ। ਉਹਨਾਂ ਨੇ ਬੁਲਾ ਕੇ ਉਹਨੂੰ ਪਰਚਾ ਦੇਤਾ। ਹੁਣ ਰਹਿ ਕੀ ਗਿਆ? ਹੁਣ ਤੁਸੀਂ ਧੀਆਂ ਭੈਣਾਂ ਨੂੰ ਕਿਉਂ ਟਾਰਗੇਟ ਕਰੀ ਜਾਂਦੇ ਹੋ ਯਾਰ? ਕੱਲ੍ਹ ਦੀਆਂ ਅਸੀਂ ਮੇਰਾ ਖਿਆਲ ਵੀ ਪਤਾ ਨਹੀਂ ਕਿੰਨੇ ਕੁ ਕਮੈਂਟ ਆਏ ਯਾਰ, ਕਮੈਂਟ ਕੀ ਪੋਸਟਾਂ ਹੀ ਪਾਈ ਜਾਂਦੇ ਜਾਲੀ ਆਈਡੀਆਂ ਤੋਂ। ਜਾਂ ਤਾਂ ਸਹੀ ਜੇ ਤੁਸੀਂ ਮਾਂ ਦਾ ਸਹੀ ਦੁੱਧ ਪੀਤਾ ਨਾ ਆਪਦਾ, ਤੇ ਫਿਰ ਸਹੀ ਆਈਡੀ ਬਣਾਓ ਯਾਰ। ਕੀ ਉਹਦੇ 'ਚ ਤੁਹਾਨੂੰ ਕੀ ਪ੍ਰੋਬਲਮ ਹੈ ਸਹੀ ਆਈਡੀ 'ਚ ਬਣਾਉਣ 'ਚ? ਆਈਡੀ ਬਣਾਓ ਆਪਦੀ, ਚਲਾਓ ਯਾਰ ਆਈਡੀ। ਤੁਸੀਂ ਕਿਉਂ ਨਾਲੇ ਤਾਂ ਦੂਜਿਆਂ ਨੂੰ ਖਰਾਬ ਕਰਦੇ ਹੋ, ਨਾਲੇ ਫਿਰਕੇ 'ਚ ਫਰੈਕਸ਼ਨ ਪਾਉਣੇ ਹੋ। ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਬਾਈ, ਮੈਂ ਕਦੇ ਵੀ ਕਿਸੇ ਧੀ ਭੈਣ ਤੇ ਨਹੀਂ ਗਿਆ। ਹਾਂ ਠੀਕ ਹੈ ਵੀ ਜਿੱਥੇ ਤੁਸੀਂ ਕੋਈ ਬੋਲਦਾ ਉੱਥੇ ਜਵਾਬ ਜ਼ਰੂਰ ਲਿਖ ਕੇ ਦੇਈਦਾ ਵੀ ਆ ਜਾ। ਅੱਛਾ, ਹੁਣ ਤੁਹਾਨੂੰ ਮੈਂ ਕਲੀਅਰ ਕਰਨ ਲੱਗਾ ਆਹ ਜਿਹੜੇ ਕੱਲ੍ਹ ਦੇ ਪਰਸੋਂ ਦੇ ਆ ਜਿਹੜੇ ਪੂਛਾਂ ਚੱਕੀ ਫਿਰਦੇ ਆ ਨਾ, ਉਹ ਕਰਤਾ ਜੀ ਡਾਕਟਰ ਨੂੰ, ਉਹ ਕਰਤਾ ਜੀ, ਗਾਣੇ ਲਾ ਲਾ ਛੱਡੀ ਜਾਂਦੇ ਆ, ਉਹ ਹੋ ਗਿਆ ਜੀ ਮਾਰ ਥਾਪੀ। ਯਾਰ ਇਹੋ ਜਿਹੀਆਂ ਗੱਲਾਂ ਦਾ ਕੋਈ ਫਾਇਦਾ ਹੈ? ਪਰਚਾ ਕਿਹਨੇ ਦਰਜ ਕਰਾਇਆ ਬਾਈ ਇਹ? ਤੁਸੀਂ 10 ਕੁ ਦਿਨ ਪਹਿਲਾਂ ਇਕੱਠੇ ਹੋ ਕੇ ਗਏ ਸੀ, 10 ਕੁ ਦਿਨ ਪਹਿਲਾਂ ਇਕੱਠੇ ਹੋ ਕੇ ਗਏ ਸੀ, ਪਰਚਾ ਹੋਇਆ ਨਹੀਂ ਹੋਇਆ? ਕਿਉਂ ਨਹੀਂ ਹੋਇਆ ਇਹ ਪਰਚਾ? ਹੁਣ ਦੱਸੋ, ਮੈਂ ਦੱਸਦਾ ਕਿਉਂ ਹੋਇਆ ਪਰਚਾ, ਕਿਵੇਂ ਹੋਇਆ। ਸੁਖਵਿੰਦਰ ਪੀਪੀ ਇੱਕ ਮਹਿਕਮੇ, ਪੁਲਿਸ ਮਹਿਕਮੇ ਦੇ ਸਿਸਟਮ ਦਾ ਹਿੱਸਾ ਹੈ, ਜਿਵੇਂ ਮੈਂ ਹਾਂ।
ਉਹਦੀ ਇਮਾਨਦਾਰੀ ਨੂੰ, ਉਹਦੀ ਜਿਹੜੀ ਸਿਸਟਮ 'ਚ ਚੱਲ ਰਿਹਾ ਉਹ ਬੰਦਾ, ਉਹਦੇ ਸਟੇਟਸ ਨੂੰ ਵੇਖ ਕੇ ਸੀਪੀ ਸਾਹਿਬ ਨੇ ਪਰਚਾ ਦਰਜ ਕਰਾਇਆ। ਇਹ ਐਵੇਂ ਫੇਮ ਨਾ ਲਓ ਵੀ ਮੈਂ ਪਰਚਾ ਦਰਜ ਕਰਾਤਾ ਜੀ, ਉਹ ਚੱਕਤਾ ਜੀ। ਕਿਸੇ ਦੀ ਬਾਈ ਸੁਣਾਈ ਨਹੀਂ ਗਈ, ਕਿਸੇ ਦੀ। ਦੋ ਚਾਰ ਬੰਦੇ ਗਏ, ਉਹ ਮੇਰੇ ਸਤਿਕਾਰਯੋਗ ਜਿਹੜੇ ਗਏ ਆ ਨਾਲ, ਪਰ ਜਿਹੜੀ ਪਹਿਲਾਂ ਤੁਸੀਂ ਇਕੱਠੇ ਹੋਏ ਸੀ ਉਦੋਂ ਪਰਚਾ ਕਿਉਂ ਨਹੀਂ ਹੋਇਆ? ਇਹ ਜਵਾਬ ਦਿਓ ਵੀ ਉਦੋਂ ਪਰਚਾ ਕਿਉਂ ਨਹੀਂ ਹੋਇਆ ਯਾਰ। ਫਿਰ ਹੁਣ ਪੂਛਾਂ ਚੱਕ ਚੱਕ ਕੇ ਕਮੈਂਟ ਤੇ ਪੋਸਟਾਂ ਪਾਈ ਜਾਂਦੇ, ਉਹ ਹੋ ਗਿਆ ਜੀ। ਮੇਰੇ ਕੋਲੇ ਇੱਕ ਆਈਡੀ ਹੈ, ਇਹ ਮੈਨੂੰ ਮੇਰੀ ਆਈਡੀ ਦੇ ਵਿੱਚ ਵੀ ਆਉਂਦਾ ਹੁੰਦਾ ਹੈ। ਇਹ ਤੁਹਾਨੂੰ ਮੈਂ ਕਲੀਅਰ ਹੀ ਕਰ ਦਿੰਦਾ, ਦੀਪ ਸਿੰਘ ਦੇ ਨਾਂ ਤੇ ਕੋਈ ਆਈਡੀ ਹੈ, ਉਹਨੇ ਇੱਕ ਸਰਦਾਰ ਦੀ ਫੋਟੋ ਲਾਈ ਵੀ ਆ, ਆਪਦੀ ਤਾਂ ਉਹਨੇ ਲਾਈ ਨਹੀਂ, ਉਹ ਆਈਡੀ ਵੀ ਮੇਰੇ ਖਿਆਲ ਜਾਲੀ ਹੈ, ਉਹ ਆਈਡੀ ਜਾਲੀ ਹੈ। ਜੇਕਰ ਬਾਈ ਸਾਡੇ ਨਾਲ ਮੈਚ ਖੇਡਣਾ, ਕਬੱਡੀ ਖੇਡਣੀ ਹੈ, ਤੇ ਫਿਰ ਜਾਲੀ ਆਈਡੀ ਵਾਲੇ ਵਿੱਚ ਨਾ ਆਓ, ਠੀਕ ਹੈ? ਤੇ ਨਾਲ ਇੱਕ ਚੀਜ਼ ਮੰਨ ਕੇ ਚੱਲਿਓ ਕਿ ਜੇ ਕਮੈਂਟ ਕਰਨਾ ਹੈ ਤਾਂ ਭਾਈ ਤੁਸੀਂ ਬਲੌਕ ਨਾ ਕਰੋ ਆਪਦੀਆਂ ਆਈਡੀਆਂ, ਆਪਦੀਆਂ ਸ਼ਕਲਾਂ ਦਿਖਾਓ ਸਾਨੂੰ ਵੀ ਤੁਸੀਂ ਕੌਣ ਹੈ। ਜਦੋਂ ਸਾਡੀਆਂ ਸ਼ਕਲਾਂ ਤੁਸੀਂ ਵੇਖਦੇ ਹੋ ਤਾਂ ਤੁਹਾਨੂੰ ਕੀ ਪੈਂਦਾ, ਫਰਕ ਪੈਂਦਾ ਕੋਈ? ਸ਼ਕਲ ਦਿਖਾਓ, ਸਾਨੂੰ ਵੀ ਪਤਾ ਲੱਗੇ ਇਹ ਕੌਣ ਹੈ ਯਾਰ। ਇਹ ਪਰਚਾ ਹੋਇਆ ਸੁਖਵਿੰਦਰ ਪੀਪੀ ਦੇ ਸਟੇਟਸ ਨੂੰ ਵੇਖ ਕੇ। ਮਹਿਕਮੇ ਦਾ ਇੱਕ ਹਿੱਸਾ ਸੀ ਉਹ, ਅਫਸਰਾਂ ਨੂੰ ਲੱਗਾ ਵੀ ਯਾਰ ਜਿਹੜਾ ਇਹਦੀਆਂ ਧੀਆਂ ਭੈਣਾਂ ਨੂੰ ਇਹ ਟਾਰਗੇਟ ਕਰ ਰਿਹਾ, ਇਹ ਹੋਰ ਕੀ ਕਰਦਾ ਹੋਊਗਾ, ਬਗਾਹ ਕੀ ਕਰੂਗਾ, ਇਸ ਕਰਕੇ ਪਰਚਾ ਦਰਜ ਹੋਇਆ। ਆ ਜਿਹੜੇ ਕਮੈਂਟ ਕਮੁੰਟ ਕਰਨ ਵਾਲੇ ਪੋਸਟਾਂ ਪਾਉਣ ਲੱਗੇ, ਤੁੰਨਤਾ ਜੀ, ਧੱਕਤਾ ਜੀ, ਉਹ ਕਰਤਾ ਜੀ, ਅਜੇ ਵੀ ਲੋਕ ਗਾਲਾਂ ਕੱਢੀ ਜਾਂਦੇ ਆ ਧੀਆਂ ਭੈਣਾਂ ਦੀਆਂ। ਉਹ ਬੰਦੇ ਬਣ ਜਾਓ, ਤੁਹਾਡੇ ਕਾਰਨ ਨਹੀਂ ਪਰਚਾ ਦਰਜ ਹੋਇਆ। ਮੈਂ ਫਿਰ ਕਲੀਅਰ ਕਰ ਦਿੰਦਾ ਬਾਰ-ਬਾਰ, ਤੁਹਾਡੇ ਪੱਲੇ ਕੱਖ ਨਹੀਂ, ਤੁਸੀਂ ਪਰਚਾ ਨਹੀਂ ਦਰਜ ਕਰਾ ਸਕਦੇ। ਇਹ ਸੁਖਵਿੰਦਰ ਪੀਪੀ ਦੇ ਸਟੇਟਸ ਨੂੰ ਵੇਖ ਕੇ ਹੋਇਆ, ਤੇ ਅਸੀਂ ਵੀ ਇਹਦੇ ਵਿੱਚ ਸਹਿਮਤ ਸੀ ਵੀ ਡਾਕਟਰ ਟਿਕ ਜੂਗਾ ਯਾਰ, ਦੇ ਦਿਓ ਪਰਚਾ ਛੋਟਾ ਜਿਹਾ ਇੱਕ, ਐਡਾ ਵੱਡਾ ਪਰਚਾ ਨਹੀਂ ਹੋਇਆ। ਜੇ ਤੁਸੀਂ ਕਹੋਗੇ ਵੱਡਾ, 5-7 ਦਿਨਾਂ 'ਚ ਬੇਲ ਹੋ ਜਾਣੀ ਹੈ ਉਹਦੀ। ਬਹੁਤ ਵਾਰੀ ਸਮਝਾਇਆ ਸੀ ਮੈਂ ਡਾਕਟਰ ਨੂੰ, ਬਹੁਤ ਵਾਰੀ ਸਮਝਾਇਆ ਸੀ ਵੀ ਡਾਕਟਰ ਸਾਹਿਬ ਆਏ ਨਾ ਚੱਲੋ, ਅਸੀਂ ਪਿੰਡਾਂ ਦੇ ਵਿੱਚ ਜਾਣਾ ਹੈ, ਅਸੀਂ ਰੈਲੀਆਂ ਦੇ ਵਿੱਚ ਜਾਣਾ ਹੈ, ਅਸੀਂ ਧਰਨਿਆਂ ਦੇ ਵਿੱਚ ਵੀ ਜਾਣਾ ਹੈ, ਅਸੀਂ ਲੋਕਾਂ ਨੂੰ ਜਾਗਰੂਕ ਕਰਨ ਲਈ ਪਿੰਡਾਂ ਦੇ ਸੱਥਾਂ ਦੇ ਵਿੱਚ ਵੀ ਜਾਣਾ ਹੈ, ਆਏ ਨਾ ਕਰੋ, ਠੀਕ ਹੈ? ਤੁਸੀਂ ਸਿਕਿਉਰਿਟੀ ਲਈ ਹੋਈ ਹੈ ਤੇ ਦੇ ਭੈਣ ਦੀ, ਧੀ ਦੀ, ਭੈਣ ਦੀ, ਮਾਂ ਦੀ ਕਰੀ ਜਾਂਦੇ ਹੋ ਤੁਸੀਂ, ਗਲਤ ਆ ਤੁਹਾਡੇ ਵਾਸਤੇ ਇਹ, ਤੁਹਾਨੂੰ ਕਿਤੇ ਨਾ ਕਿਤੇ ਨਾ ਬਹੁਤ ਔਖਾ ਹੋ ਜਾਊਗਾ ਤੁਹਾਡਾ ਕੰਮ। ਤੇ ਫਿਰ ਉਹ ਹੁਣ ਹੋ ਗਿਆ, ਸਮਝਾਉਂਦੇ ਹੁੰਦੇ ਸੀ ਪਰ ਉਹ ਨਹੀਂ ਸਮਝਿਆ ਬਾਈ, ਨਹੀਂ ਸਮਝਿਆ ਤਾਂ ਫਿਰ ਭਾਈ ਉਹ ਹੁਣ ਪਰਚਾ ਕਿਉਂ ਨਾ ਹੋਇਆ ਵੀ ਪਰਚਾ ਕਿੰਨੇ ਜਾਣੇ ਗਏ ਸੀ ਪਹਿਲਾਂ?
ਇਹ ਮੁਲਾਜ਼ਮ ਇੱਕ ਹਿੱਸਾ ਸੀ, ਤਾਂ ਕਰਕੇ ਪਰਚਾ ਹੋਇਆ। ਇਹ ਪਰਚਾ ਹੋਣਾ ਜ਼ਰੂਰੀ ਸੀ ਕਿਉਂਕਿ ਉਹ ਜ਼ਿਆਦਾ ਹੀ ਵੱਧ ਗਿਆ ਸੀਗਾ, ਡਾਕਟਰ ਜ਼ਿਆਦਾ ਹੀ ਵੱਧ ਗਿਆ ਸੀ। ਅਸੀਂ ਵੀ ਬੋਲਦੇ ਹਾਂ ਯਾਰ, ਅਸੀਂ ਵੀ ਫੇਸਬੁੱਕ ਤੇ ਹੈਗੇ ਹਾਂ, ਅਸੀਂ ਕਦੇ ਵੀ ਇਹੋ ਜਿਹੀ ਗੱਲ ਨਹੀਂ ਬੋਲੀ। ਹਾਂ, ਜਿਹੜਾ ਕੋਈ ਵਿੱਚ ਕੋਈ ਆ ਜਾਂਦਾ ਹੈ ਉਹਨੂੰ ਲੂਣ ਜ਼ਰੂਰ ਦੇ ਦਿੰਦੇ ਆ, ਨਾਲ ਦੀ ਨਾਲ ਹੀ ਲੂਣ ਦੇ ਦਈਦਾ ਉਹਨੂੰ। ਮੇਰੀ ਕਿਸੇ ਆਫੀਸਰ ਸਾਹਿਬ ਨਾਲ ਗੱਲ ਹੋਈ ਸੀ ਕੱਲ੍ਹ ਵੀ ਤੇ ਅੱਜ ਵੀ ਮੈਂ ਜਾ ਕੇ ਆਇਆ ਕਿਸੇ ਆਫੀਸਰ ਸਾਹਿਬ ਕੋਲ। ਉਹਨਾਂ ਨੇ ਇਹ ਗੱਲ ਕਿਹਾ ਵੀ ਜਾਅਲੀ ਆਈਡੀਆਂ ਚੌਧਰੀ ਬਣਾਈਆਂ ਇਹਨਾਂ ਨੇ, ਤੇ ਮੈਂ ਕਿਹਾ ਜੀ ਜਾਅਲੀ ਆਈਡੀਆਂ ਵੀ ਪਤਾ ਲੱਗ ਸਕਦਾ ਕਿਉਂਕਿ ਜੇ ਆਪਾਂ ਸੈਟਲਾਈਟ ਉੱਤੇ ਬੈਠੀਆਂ ਆਪਣੀਆਂ, ਸੈਟਲਾਈਟ ਦੇ ਵਿੱਚ ਆਪਾਂ ਪਲਾਟ ਦੱਸ ਸਕਦੇ ਹਾਂ ਵੀ ਆਹ ਕਿਹਦਾ ਪਲਾਟ ਪਿਆ, ਇਹਦੇ 'ਚ ਕੀ ਬਣਿਆ ਹੋਇਆ, ਘਰ ਬਣਿਆ ਜਾਂ ਖੇਤ ਬਣਿਆ, ਕੋਈ ਜ਼ਮੀਨ ਦੇ ਵਿੱਚ ਫਸਲ ਆ, ਤੇ ਫਿਰ ਆਈਡੀ ਵੀ ਚੱਕ ਸਕਦੇ ਹਾਂ ਆਪਾਂ। ਇਹ ਜ਼ਿਆਦਾਤਰ ਆਈਡੀਆਂ ਨਾ ਬਾਹਰਲੇ ਲੋਕਾਂ ਨੇ ਬਣਾਈਆਂ ਹੋਈਆਂ, ਆਪਣੇ ਲੋਕਾਂ ਦੀਆਂ ਨਹੀਂ। ਇਹ ਆਪਣੇ ਲੋਕਾਂ ਨੂੰ ਤਾਂ ਪਤਾ ਵੀ ਧੌਣ ਤੇ ਗੋਡਾ ਰੱਖਿਆ ਜਾਣਾ ਤੇ ਹੁਣ ਰੱਖਾਂਗੇ ਵੀ ਅਸੀਂ। ਕੋਈ ਆ ਜਾਓ ਵਿੱਚ, ਕੋਈ ਸਹੀ ਆਈਡੀ ਵਾਲਾ ਕੋਈ ਕਮੈਂਟ ਕਰਕੇ ਦਿਖਾਇਓ ਧੀ ਭੈਣ ਤੇ ਅੱਜ, ਤੇ ਅਸੀਂ ਸਾਰੀ ਗੱਲਬਾਤ ਹੋ ਚੁੱਕੀ ਹੈ ਤੇ ਅਸੀਂ ਹੁਣ ਧੌਣ ਤੇ ਗੋਡਾ ਰੱਖਾਂਗੇ। ਆਹ ਦੀਪ ਦਾ ਨਾਂ ਫਿਰ ਮੈਂ ਲੈ ਦੇਣਾ, ਦੀਪ ਸਿੰਘ ਆ ਕੋਈ, ਮੈਂ ਆਈਡੀ ਵੀ ਦਿਖਾ ਦਿੰਦਾ ਇਹਦੀ, ਵੇਖਿਓ ਪੁੱਠੀ ਕਰਕੇ। ਇਹਨੇ ਜ਼ਿਆਦਾ ਕਮੈਂਟ ਕੀਤੇ ਆ ਕੱਲ੍ਹ ਦੇ, ਇਹ ਕੋਈ ਜ਼ਿਆਦਾ ਹੀ ਇਹਨੂੰ ਲਿਖਣਾ ਜ਼ਿਆਦਾ ਹੀ ਆਉਂਦਾ ਤੇ ਫਿਰ ਵੇਖ ਲਾ ਭੁੱਲ ਜਾਏਗਾ ਲਿਖਣਾ, ਪੈਨ ਚੱਕਣਾ ਭੁੱਲ ਜਾਏਗਾ। ਅਸੀਂ ਤਾਂ ਚਲੋ ਸਿਸਟਮ 'ਚ ਰਹਿ ਕੇ ਕੰਮ ਕਰਦੇ ਹਾਂ। ਇੱਕ ਜਿਹੜਾ ਸੇਖੋਂ ਪਰਿਵਾਰ ਆ ਨਾ, ਸੇਖੋਂ ਪਰਿਵਾਰ ਦੇ ਨਾਲ ਮੇਰੇ ਬੜੇ ਗੂੜ੍ਹੇ ਸੰਬੰਧ ਆ, ਜਿਵੇਂ ਬਲਵਿੰਦਰ ਸਿੰਘ ਸੇਖੋਂ DSP ਸਾਹਿਬ, ਉਹਨਾਂ ਨੂੰ ਮੈਂ ਆਈਡਲ ਮੰਨ ਕੇ ਚੱਲਦਾ, ਉਹ ਮੇਰੇ ਗੁਰੂ ਹੈ। ਬਲਜਿੰਦਰ ਸਿੰਘ ਸੇਖੋਂ ਐਡਵੋਕੇਟ, ਸਾਡੇ ਬਜ਼ੁਰਗ ਬਾਪੂ, ਉਹਨਾਂ ਦੀ ਮੈਂ ਬਹੁਤ ਕਦਰ ਕਰਦਾ। ਇਹ ਮੈਂ ਗੱਲ ਲਿਆਉਣਾ, ਤੁਹਾਨੂੰ ਮੈਂ ਦੱਸੂਗਾ। ਐਡਵੋਕੇਟ ਜਿਹੜੇ ਦੋ ਤਿੰਨ ਭਰਾ ਹੈਗੇ ਆ ਫਰੀਦਕੋਟ ਵਾਲੇ, ਉਹਨਾਂ ਦੀ ਬੜੀ ਕਦਰ। ਸੰਦੀਪ ਸਿੰਘ ਚਿਪੜਾਲੀ, ਸੰਦੀਪ ਮੁੰਡਾ ਚਿਪੜਾਲੀ ਦਾ, ਉਹ ਵੀ ਸੇਖੋਂ ਹੈ, ਉਹਨਾਂ ਦੀ ਵੀ ਕਦਰ ਕਰਦੇ। ਬਈ ਯਾਰ ਸਾਨੂੰ ਆਪਸ ਵਿੱਚ ਭੜਿਆਓ ਨਾ। ਆਹ ਇੱਕ ਹੁਣ ਸਪੇਨ ਤੋਂ ਹੈਗਾ ਹੈ ਧਰਮਾ ਕੋਈ ਸੇਖੋਂ ਹੈ, ਕਹਿੰਦਾ ਮੈਂ ਸਪੇਨ ਤੋਂ ਹੈ, ਤੇ ਉਹ ਐਡਾ ਗਲਤ ਕਮੈਂਟ ਕਰਕੇ ਗਿਆ। ਸੇਖੋਂ, ਮੈਂ ਤੇਰਾ ਕਮੈਂਟ ਚੱਕ ਲਿਆ, ਮੈਨੂੰ ਪਤਾ ਵੀ ਤੂੰ ਕਿੱਥੇ ਹੈ, ਠੀਕ ਹੈ ਨਾ, ਐਵੇਂ ਫੁੱਦੂ ਨਾ ਖਿੱਚ, ਮੈਨੂੰ ਜਾਣਦਾ ਮੈਂ ਤੂੰ ਕਿੰਨੇ ਕੁ ਪਾਣੀ 'ਚ ਹੈ, ਠੀਕ ਹੈ। ਸਪੇਨ ਦੇ ਵਿੱਚ ਰੈਸਟੋਰੈਂਟ ਜ਼ਿਆਦੇ ਹੈ, ਉੱਥੇ ਤੂੰ ਭਾਂਡੇ ਭੁੰਡੇ ਧੋਣਾ ਕਿਸੇ ਰੈਸਟੋਰੈਂਟ ਦੇ ਵਿੱਚ ਤੇ ਗੁਜ਼ਾਰਾ ਕਰ ਲਾ ਆਪਦਾ। ਤੇ ਅਸੀਂ ਇੰਨਾ ਬੋਲਦੇ ਨਹੀਂ ਹੁੰਦੇ, ਅਸੀਂ ਉਦੋਂ ਹੀ ਦੱਸ ਦਿੰਦੇ ਜਦੋਂ ਕਰਤਾ।
ਉਹ ਮੰਤਰੀ ਸੀ ਬਾਜੇਕੇ ਵਾਲਾ, ਉਹਨੇ ਮੈਨੂੰ ਧੀਆਂ ਭੈਣਾਂ ਦੀਆਂ ਗਾਲਾਂ ਕੱਢੀਆਂ ਸੀ। ਦੋ ਤਿੰਨ ਟੁਕੜ ਬੋਝ ਜੇ ਹੋਰ ਨਿਹੰਗ ਸੀ, ਉੱਥੇ ਆਏ ਨਹੀਂ ਉਹ ਤੋਂ ਬਾਅਦ। ਉਹ ਆੜ ਕਿਹਦੀ ਲਈ ਬੈਠਾ ਸੀ? ਅੰਮ੍ਰਿਤਪਾਲ ਦੀ। ਉਹ ਮੈਨੂੰ ਧੀਆਂ ਭੈਣਾਂ ਦੀਆਂ ਗਾਲਾਂ ਕੱਢਦਾ ਰਿਹਾ ਤੇ ਮੈਂ ਉਹਨੂੰ ਕਿਹਾ ਸੀ, ਮੰਤਰੀ ਬੰਦੇ ਦਾ ਪੁੱਤ ਬਣ ਜਾ, ਬੰਦੇ ਦਾ ਪੁੱਤ, ਠੀਕ ਹੈ। ਤੇ ਫਿਰ ਉਹਦੀ ਫੱਟੀ 'ਚ ਕਿੱਲ ਇਹੋ ਜਿਹਾ ਲਾਇਆ, ਦੂਸਰੇ ਪਾਸੋਂ ਮੈਂ ਲੋਹਾ ਰੱਖ ਕੇ ਝੰਡ ਕਰਤਾ ਵੀ ਨਿਕਲੇ ਵੀ ਨਾ। ਉਹ ਐਂ ਕਿੱਲ ਲੱਗਦੇ ਬਾਈ। ਤੇ ਸੇਖੋਂ, ਉਹ ਧਰਮਿਆ ਸੇਖੋਂ, ਆਪਦਾ ਨਾ ਸਹੀ ਹੋ ਜਾ, ਕਿਤੇ ਤੇਰੇ ਫੱਟੀ 'ਚ ਕਿੱਲ ਲਾਤਾ ਨਾ ਮੈਂ, ਤੇ ਏਅਰਪੋਰਟ ਤੋਂ ਨੂੜ ਕੇ ਲਿਆਉਣਗੇ ਜਿੱਦੇ ਤੂੰ ਉਤਰਿਆ ਇੱਥੇ ਆ ਕੇ। ਤੇਰਾ ਮੈਂ ਸਾਰਾ ਪਤਾ ਕਰਾ ਲਿਆ ਕਿੱਥੋਂ ਦਾ ਹੈਗਾ ਤੂੰ, ਠੀਕ ਹੈ। ਤੇ ਐਵੇਂ ਗਲਤ ਗੁਲਤ ਨਾ ਕਰਿਆ ਕਰ, ਐਵੇਂ ਕਮੈਂਟ ਨਾ ਕਰਿਆ ਕਰ, ਠੀਕ ਹੈ ਨਾ। ਕਿਤੇ ਵੇਖੀ ਕਿਤੇ ਉਹ ਕਿਹੜੇ ਪੰਜੀ ਦਾ ਭੌਣ ਦੇਖ ਲੈ, ਮੇਰਾ ਤੁੰਨਿਆ ਹੋਇਆ ਸੂਤ ਨਹੀਂ ਆਉਣਾ। ਤੇ ਕਮੈਂਟਾਂ ਦੇ ਵਿੱਚ ਬਾਈ ਜੀ ਕੱਲ੍ਹ ਦੀਆਂ ਪੋਸਟਾਂ ਪੈ ਰਹੀਆਂ ਧੀਆਂ, ਠੀਕ ਹੈ, ਬੋਲਦੇ ਰਹੇ ਹੋ ਤੁਸੀਂ, ਬੋਲਦੇ ਰਹੇ ਹੋ। ਜੇ ਕੋਈ ਬੋਲੂਗਾ ਤਾਂ ਬੁਲਾ ਲੂਗਾ। ਜੇ ਤੂੰ ਡਾਕਟਰ ਗੁਰਜਿੰਦਰ ਰੰਗਰੇਟਾ ਧੀਆਂ ਭੈਣਾਂ ਬਾਰੇ ਬੋਲਦਾ ਸੀ ਤਾਂ ਉਹਨੇ ਬੁਲਾਇਆ ਵੀ ਹੈ ਤੇ ਉਹਨੂੰ ਮਸਾਲਾ ਮਿਲ ਵੀ ਗਿਆ, ਠੀਕ ਹੈ। ਜਿਹੜਾ ਕੋਈ ਬੋਲਦਾ ਸਾਰੇ ਸਮਾਜ ਨੂੰ ਟਾਰਗੇਟ ਨਾ ਕਰੋ। ਕੱਲ੍ਹ ਦਾ ਅਸੀਂ ਦੇਖਿਆ ਬਾਈ, ਬਹੁਤ ਤੁਸੀਂ ਆਈਡੀਆਂ ਦੇ ਉੱਤੇ ਨਾ ਆਪਦੇ ਉੱਤੇ ਬਹੁਤ ਜ਼ਿਆਦਾ ਗੰਦ ਪਾਈ ਬੈਠੇ ਹੋ। ਅਸੀਂ ਬੋਲੇ ਨਹੀਂ, ਅਸੀਂ ਇੱਕ ਭੌਂਕਦੇ ਕੁੱਤੇ ਵਾਂਗੂ ਭੌਂਕੀ ਜਾਣਗੇ। ਬਾਕੀ ਜੋ ਉਹਨੇ ਕੀਤਾ ਬਾਈ ਉਹਨੂੰ ਸਜ਼ਾ ਮਿਲ ਗਈ ਹੈ, ਠੀਕ ਹੈ ਨਾ। ਤੇ ਜਾਲੀ ਆਈਡੀਆਂ ਵਾਲੇ ਜਿੰਨੇ ਵੀ ਬੰਦੇ ਐ, ਧੋਬੀ ਦਾ ਕੁੱਤਾ ਨਾ ਘਰ ਦਾ ਨਾ ਘਾਟ, ਕਿਉਂਕਿ ਫੋਟੋਆਂ ਤੁਸੀਂ ਹੋਰ ਲਾ ਲੈਂਦੇ ਹੋ, ਫੋਟੋਆਂ ਤੁਸੀਂ ਜਨਾਨੀਆਂ ਦੀਆਂ ਲਾਈ ਬੈਠੇ ਹੋ ਯਾਰ, ਸ਼ਰਮ ਕਰ ਲਓ ਯਾਰ। ਤੇ ਆ ਜਿਹੜੇ ਗਲਤ ਕਮੈਂਟ ਕਰਨ ਵਾਲੇ ਆ ਨਾ, ਅੱਜ ਮੇਰੇ ਕੋਲ ਕੋਈ ਆਇਆ ਨਹੀਂ, ਇੱਕ ਅੱਧਾ ਹੋਊਗਾ ਕਾਲੀ ਭੇਡ, ਉਹ ਮਿਲਿਆ ਨਹੀਂ ਉਹਨਾਂ ਗੂੰਗਾ, ਉਹਨੂੰ ਖਾਣ ਨੂੰ ਆ ਗਿਆ ਹੋਣਾ, ਠੀਕ ਹੈ ਨਾ। ਤੇ ਚਲੋ ਕੋਈ ਗੱਲ ਨਹੀਂ, ਖਾ ਖੂ ਕੇ ਮੁੜ ਜੂਗੀ ਨਲੀ ਮਾਰ ਭੇਡਾਂ। ਤੇ ਇਹ ਭੜਕਾਇਆ ਨਾ ਕਰੋ ਮੁੱਦੇ ਤੋਂ, ਜਿਹੜੇ ਮੁੱਦੇ ਤੇ ਅਸੀਂ ਚੱਲਦੇ ਆ ਨਾ ਉਸ ਮੁੱਦੇ ਤੋਂ ਇਹ ਦੋ ਚਾਰ ਭੇਡਾਂ ਹੈਗੀਆਂ ਆ ਜਾਂਦੀਆਂ ਵਿੱਚ। ਤੇ ਦੋਹਰਾ ਮਾਪਦੰਡ ਪੁਲਿਸ ਨੇ ਵੀ ਕੀਤਾ। ਸੀਪੀ ਸਾਹਿਬ ਲੁਧਿਆਣਾ ਨੂੰ ਮੇਰੀ ਬੇਨਤੀ ਹੈ, ਚਹਿਲ ਸਾਹਿਬ ਤੁਸੀਂ ਐਸਐਸਪੀ ਲਾ ਕੇ ਜਿਹੜੇ ਥਾਣੇ ਦੇ, ਸੱਚ ਹੀ ਚੱਲਾਂਗੇ ਆਪਾਂ, ਸੱਚ ਬੋਲਾਂਗੇ ਜੀ, ਸੱਚ ਤੋਂ ਬਗੈਰ ਕੁਝ ਵੀ ਨਹੀਂ ਬੋਲਦਾ ਮੈਂ, ਝੂਠ ਨਹੀਂ ਮੈਂ ਮਾਰਿਆ ਕਦੇ। ਮੈਂ ਜਿਹੜੀਆਂ ਚੀਜ਼ਾਂ ਨੋਟ ਕੀਤੀਆਂ ਵੇਖ ਲਓ, ਜਦੋਂ ਤੁਸੀਂ ਗੈਂਗਸਟਰ ਨੂੰ ਲਿਆਉਣੇ ਆ ਨਾ ਕਿਸੇ ਨੂੰ ਫੜ ਕੇ, ਜਦੋਂ ਕੋਰਟ ਦੇ ਵਿੱਚ ਪੇਸ਼ ਕਰਦੇ ਹੋ ਗੈਂਗਸਟਰ ਨਾਲ, ਉਦੋਂ ਉਹਦੇ ਨਾਲ ਤੁਸੀਂ ਨਾ ਦੰਦ ਕੱਢਦੇ ਤੁਰੇ ਆਉਂਦੀ ਹੁੰਦੀ ਪੁਲਿਸ, ਤੇ ਉਹਦੇ ਹੱਥ 'ਚ ਹੱਥ ਪਾਏ ਹੁੰਦੇ ਭੱਜ ਨਾ ਜਾਵੇ।
ਤੇ ਡਾਕਟਰ ਕੋਈ ਇਹ ਆਪਣਾ ਗੈਂਗਸਟਰ ਹੈ ਜਿਹਨੂੰ ਤੁਸੀਂ ਹੱਥ ਕੜੀ ਲਾ ਕੇ ਚੰਗੀ ਤਰ੍ਹਾਂ ਕੈਮਰੇ ਤੇ ਦਿਖਾਇਆ? ਗੈਂਗਸਟਰਾਂ ਨੂੰ ਤੁਸੀਂ ਖੁੱਲੇ ਲਈ ਆਉਂਦੇ ਹੋ ਘੇਰਾ ਪਾ ਕੇ। ਇੱਕ ਆ ਡਾਕਟਰ ਗੁਰਜਿੰਦਰ ਸਿੰਘ ਰੰਗਰੇਟਾ, ਉਹਨੇ ਗਲਤੀ ਕੀਤੀ, ਉਹ ਫਸ ਗਿਆ, ਉਹਦੀ ਤੁਸੀਂ ਹੱਥਕੜੀ ਵੀ ਦਿਖਾਈ ਜਾਂਦੇ ਹੋ ਯਾਰ, ਉਹਦੀ ਤੁਸੀਂ ਹੱਥਕੜੀ ਵੀ ਦਿਖਾਈ ਜਾਂਦੇ ਹੋ। ਇੱਕ ਚੀਜ਼ ਮੰਨ ਕੇ ਚੱਲਿਓ, ਜਿਹੜੇ ਗਲਤ ਆਈਡੀਆਂ ਤੋਂ ਜਾਂ ਗਲਤ ਕਮੈਂਟ ਕਰਨ ਵਾਲੇ ਲੋਕ ਆ ਨਾ, ਉਹਨਾਂ ਦਾ ਤੇ ਗੁਰਜਿੰਦਰ ਸਿੰਘ ਰੰਗਰੇਟਾ ਦਾ ਤੁਹਾਡਾ ਕੋਈ ਫਰਕ ਨਹੀਂ, ਕੋਈ ਫਰਕ ਨਹੀਂ ਤੁਹਾਡੇ ਦੋਨਾਂ 'ਚ। ਉਹੀ ਕੰਮ ਤੁਸੀਂ ਕਰੀ ਜਾਂਦੇ ਜੋ ਗੁਰਜਿੰਦਰ ਕਰਦਾ ਸੀ ਤੇ ਉਹੀ ਉਹਨੇ ਕੀਤਾ। ਜੇ ਉਹਨੇ ਕੀਤਾ ਹੈ, ਉਹ ਭਾਜੀ ਫਿਰ ਉਹ ਭਾਨੇ ਦੇ ਕਿਹੜਾ ਹੱਥਕੜੀ ਲਾਈ ਹੈ? ਉਹ ਭਾਨੇ ਵਾਲੇ ਪਾਸੇ ਨਾ ਜਾਓ ਬਾਈ ਜੀ, ਮੈਂ ਇਹਨਾਂ ਮਸਲਿਆਂ 'ਚ ਆਉਣਾ ਨਹੀਂ ਚਾਹੁੰਦਾ, ਠੀਕ ਹੈ ਨਾ? ਇਸ ਮਸਲੇ ਤੇ ਨਾ ਆਓ, ਮੇਰੇ ਮਸਲੇ ਤੇ ਜਿਹੜਾ ਕੋਈ ਰੰਗਰੇਟੇ ਵਾਲਾ ਮਸਲਾ ਚੱਲਦਾ ਉਹਦੇ ਤੇ ਆ ਜਾਓ, ਉਸ ਗੱਲ ਕਰੋ। ਇਸ ਮਸਲੇ ਤੇ ਕੱਲ ਨੂੰ ਤੁਹਾਨੂੰ ਦੱਸ ਦਾਂਗੇ, ਕੱਲ ਦੱਸਾਂਗੇ, ਇਹਦੇ ਤੇ ਲਾਈਵ ਕਰ ਦਾਂਗੇ, ਭਾਨੇ ਵਾਲੇ ਮਸਲੇ ਤੇ ਵੀ ਕੱਲ ਨੂੰ ਲਾਈਵ ਕਰ ਦਾਂਗੇ ਕੀ ਹੋ ਰਿਹਾ ਤੇ ਕੌਣ ਰੋਟੀਆਂ ਸੇਕ ਰਿਹਾ, ਸਾਰਾ ਕੁਝ ਦੱਸ ਦਾਂਗੇ। ਆ ਹੁਣ ਮੈਂ ਭੁੱਲ ਗਿਆ ਕੀ ਕਹਿਣਾ ਸੀ ਯਾਰ, ਤੁਸੀਂ ਭੜਕਾ ਦਿੰਦੇ ਹੋ ਯਾਰ, ਹੋਰ ਹੀ ਪਾਸੇ ਲੈ ਜਾਂਦੇ ਹੋ, ਨਾ ਐਂ ਕਰਿਆ ਕਰੋ, ਹੋਰ ਹੀ ਪਾਸੇ ਲੈ ਗਏ ਕਹਾਣੀ ਨੂੰ ਯਾਰ ਤੁਸੀਂ। ਪਰ ਨਹੀਂ ਟਲਦੀਆਂ, ਗੂੰ ਖਾਣ ਆ ਜਾਂਦੀਆਂ ਭੇਡਾਂ, ਨਹੀਂ ਟਲਦੀਆਂ ਬਾਈ। ਹਾਂ, ਉੱਥੇ ਸੀ ਜਿੱਥੇ ਉਹਨੂੰ ਪੇਸ਼ ਕਰਦੇ ਸੀ ਵੀ ਗੈਂਗਸਟਰਾਂ ਨੂੰ ਤੁਸੀਂ ਦੰਦ ਕੱਢਦੀ ਆਉਂਦੀ ਪੁਲਿਸ ਸਾਰੀ। ਭਲਾ ਮੈਂ ਪੁਲਿਸ ਦਾ ਪ੍ਰਧਾਨ ਹੀ ਹੈ, ਪਰ ਮੈਂ ਸੱਚ ਬੋਲੂੰਗਾ, ਭਲਾ ਪੁਲਿਸ ਆ ਤੇ ਭਲਾ।